Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਜੁਗ ਇੱਕ ਟਾਈਮ ਲਾਈਨ ਹੈ। ਮੈਨੂੰ ਮੈਂ ਸੋਚਦਾ ਪਿਆ ਸੀਗਾ, ਜੁਗ ਮੇਰਾ ਸਿੱਧਾਂਤ ਤੇ ਨਹੀਂ ਹੈ, ਮੇਰੇ ਬਾਪੂ ਦਾ ਸਿੱਧਾਂਤ ਨਹੀਂ ਹੈ ਜੁਗ, ਇਹ ਤੇ ਗੁਆਂਢੀ ਮੱਤ ਦਾ ਹੈ। ਭੈਣ ਜੀ, is it right? ਜੁਗ, ਕਮਲ ਜੀ?
ਹਾਂਜੀ ਜੀ, ਵੈਸੇ ਦੇਖੋ ਤਾਂ ਜੁਗ ਜਿਹੜਾ ਹੈ ਉਹ ਗੁਆਂਢੀ ਮੱਤ ਚ, ਕਿਉਂਕਿ ਉਹ ਜੁਗ ਮੰਨਦੇ ਨੇ, ਆਪਾਂ ਤਾਂ ਜੁਗ ਨਹੀਂ ਮੰਨਦੇ।
ਗੁਆਂਢੀ ਮੱਤ ਹੈ।
ਹਾਂ, ਪਰ ਜਦੋਂ ਅਸੀਂ ਬਾਣੀ ਤੇ
ਹਾਂ, ਸੋ ਕਈ ਵਿਦਵਾਨਾਂ ਨੇ ਇਹਨੂੰ ਸ਼ਰੀ- ਅਹ ਸ਼ਰੀਰ ਵੀ ਮੰਨਿਆ, ਜਨਮ ਵੀ ਮੰਨਿਆ ਕਈ ਥਾਵਾਂ ਤੇ। ਇਸ ਜੁਗ ਕਾ ਤੁਮ ਧਰਮ ਤੁਮ ਕਹੋ ਭਾਈ, ਉਹ- ਉਹਦਾ ਜਿੱਥੇ ਆਂਦਾ ਹੈ, ਉਹ ਕਈ ਥਾਵਾਂ ਤੇ ਸਰੀਰ ਤੇ ਜਨਮ ਵੀ ਸੋਚਿਆ ਜਾ ਸਕਦਾ।
ਜੀ। ਹਾਂਜੀ, ਇਹ ਤਾਂ
ਲੈਣਾ ਅਸੀਂ ਇਹ ਹੀ ਹੈ ਕਿ ਜੁਗ ਤੋਂ ਭਾਵ ਹੈ ਕਿ ਐਡਾ ਲੰਬਾ ਸਮਾਂ, ਇੰਪਲੀਕੇਟਿਵ ਜਿਹੜਾ ਥਾਟ ਹੈ।
ਹਮ, ਨਹੀਂ ਵੈਸੇ ਜਦੋਂ ਵੈਸੇ ਇੱਕ ਇਹ ਵੀ ਥਾਟ ਹੈਗਾ ਵੀ ਜੀ, ਜੁਗ ਜੁਗ ਦੋ ਵਾਰ ਆਂਦਾ ਨਾ, ਮੀਨਸ ਹਰੇਕ ਸਮੇਂ ਉਹਨੂੰ ਉੱਥੇ।
ਹਰੇਕ ਸਮੇਂ 'ਚ, ਐਵਰੀ ਟਾਈਮ, ਐਵਰੀ ਮੋਮੈਂਟ।
ਹਾਂ, ਜੀ ਜੀ ਜੀ।
ਬਿਲਕੁਲ ਠੀਕ ਹੈ। ਸੋ ਕਿੱਦਾਂ ਬਾਦਸ਼ਾਹ ਨੇ ਸਮੁੰਦਰ ਚ, ਅਹ ਕੁਝ ਚ ਸਮੁੰਦਰ ਬੰਦ ਕੀਤਾ ਹੁੰਦਾ, ਅਸੀਂ ਤੇ ਖੁਰਕਦੇ ਹੀ ਰਹਿ ਜਾਂਦੇ ਆ ਸਿਰ ਨੂੰ, ਜਿਹਦੇ ਵਾਲ ਵੀ ਨਹੀਂ ਰਹੇ ਹੁਣ, ਕਿ ਯਾਰ ਇਹ ਕਮਾਲ ਹੋ ਗਈ, ਸਾਡੀ ਮੱਤ ਕਿਉਂ ਨਹੀਂ ਜਾਂਦੀ ਇਸ ਪਾਸੇ? ਇੰਨੀ ਵਾਰੀ ਪੜ੍ਹ ਬੈਠੇ ਹਾਂ ਮਾਝ ਦੀ ਵਾਰ, ਪਤਾ ਨਹੀਂ ਤੀਹ ਚਾਲੀ ਵਾਰੀ ਤੇ ਪੜ੍ਹ ਲਈ ਹੋਣੀ ਹੈ, ਜੇ ਨਾਮ ਸ- ਕਰਨਾ ਹੋਵੇ ਸਿਰਫ ਤੇ। ਪਰ ਜੇ ਮੈਂ ਉਹਨੂੰ ਹਰ ਵੇਲੇ ਉੱਠਦਿਆਂ, ਬਹਿੰਦਿਆਂ, ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਤੇ ਫਿਰ ਇਹ ਇੱਕੀਵੀਂ ਪੌੜੀ ਦਾ ਜਿਹੜਾ ਪੰਚ ਲਾਈਨ ਹੈ ਕਿ ਨਾਨਕ ਜੁਗ ਜੁਗ ਏਕ ਮਨ ਵਸਾਵਣਾ। ਇਹਨੂੰ ਹੁਣ ਜੁਗ ਜੁਗ ਮੈਂ ਇਹਨੂੰ ਇਦਾਂ ਵੀ ਪੜ੍ਹਨਾ ਚਾਹਨਾ, ਜੁਗ ਜੁਗ ਏਕ ਮਨ ਵਸਾਵਣਾ, ਤੇ ਮੈਂ ਇਹਨੂੰ ਇਦਾਂ ਵੀ ਪੜ੍ਹਨਾ ਚਾਹਨਾ, ਨਾਨਕ ਜੁਗ ਜੁਗ ਏਕ ਮਨ ਵਸਾਵਣਾ। ਮਾਇਨਾ ਸੇਮ ਹੈ। ਤੇ ਜਿਹੜਾ ਰੱਬ ਨੂੰ ਸਿਰ ਨਿਵਾਉਂਦਾ ਏ, ਉਹੀ ਮਨ ਚ ਪੁੱਠਾ ਚੱਲ ਰਹੇ ਹਾਂ ਆਪਾਂ, ਕਿ ਜਿਹੜਾ ਉਹਨੂੰ ਨਮਸਕਾਰ ਕਰਦਾ ਹੈ, ਉਹਦੇ ਗੁਣਗਾਨ ਕਰਦਾ ਹੈ, ਸਦਾ ਸਦਾ ਹਰ ਨਾਮ ਧਿਆਉਂਦਾ ਹੈ, ਜਿਹੜਾ ਨਾਂ ਨੂੰ ਮੰਨਦਾ ਏ, ਉਹਦੇ ਨਾਮ ਨੂੰ ਮੰਨੇ, ਭੈਣ ਜੀਆਂ ਨੇ ਜਿਹੜੀ ਗੱਲ ਕੀਤੀ ਸੀ, ਦਰਗਾਹ ਪਾਵਣਾ, ਉਹ ਉਹਦੀ ਹਜ਼ੂਰੀ ਨੂੰ ਅੱਪੜ ਜਾਂਦਾ। ਇਹ ਨਾ ਜਿਸ ਤਰ੍ਹਾਂ ਲੱਛਣ, ਗੁਰਮੁਖ ਦੇ ਲੱਛਣ ਕੀ ਨੇ, ਭਗਤ ਦੇ ਲੱਛਣ ਕੀ ਨੇ, ਜਾਂ ਜਿਹੜਾ ਉਹਨੂੰ ਧਿਆਉਂਦਾ ਪਿਆ ਉਹਦੇ ਲੱਛਣ ਕੀ ਨੇ, ਇਹ ਸਾਰੇ ਲੱਛਣ ਨੇ। ਜਿਹੜਾ ਉਹਦੇ ਨਾਂ ਨੂੰ ਮੰਨੇ, ਜਿਹੜਾ ਉਹਨੂੰ ਨਮਸਕਾਰ ਕਰੇ। ਹੁਣ ਮੇਰੇ ਵਰਗਾ ਤੇ ਕਹਿੰਦਾ ਵੀ ਉਹ ਇੱਕ ਸ਼ਾਇਰ ਕਹਿੰਦਾ ਵੀ ਜੀ ਮੈਂ ਆਤਾ ਹੈ ਕਿ ਮੈਂ ਸਜਦਾ ਕਰੂੰ। ਮੁਸਲਮਾਨਾਂ 'ਚ ਸਜਦਾ ਜਦੋਂ ਉਹ ਨਮਸਕਾਰ ਜਿਹਨੂੰ ਆਪਾਂ ਮੱਥਾ ਟੇਕਣਾ ਕਹਿੰਦੇ ਆ, ਕਹਿੰਦਾ ਜੀ ਮੈਂ ਆਤਾ ਹੈ ਕਿ ਮੈਂ ਸਜਦਾ ਕਰੂੰ, ਔਰ ਕਹਿੰਦਾ ਬੇਨਮਾਜ਼ੀ ਹੂੰ ਝੁਕਾ ਜਾਤਾ ਨਹੀਂ, ਕਰਾਂ ਕੀ? ਹੁਣ ਜੀ ਦੇ ਵਿੱਚ ਤੇ ਆਂਦਾ ਪਿਆ ਹੈ ਪਰ ਮੈਂ ਝੁਕ ਨਹੀਂ ਸਕਦਾ ਕਿਉਂਕਿ ਮੈਂ ਬੇਨਮਾਜ਼ੀ ਹਾਂ, ਐਥੀਸਟ ਹਾਂ। ਉਹਦੇ ਲਈ ਨਹੀਂ ਹੈ ਗੱਲ। ਫਿਰ ਮੰਨੇ ਨਾਉ ਬਿਸੰਖ ਦਰਗਾਹ ਪਾਵਨਾ, ਜਿਹੜਾ ਉਹਦੀ ਉਹਦਾ ਮਨਨ ਕਰਦਾ ਏ ਉਹ ਉਹਦੀ ਹਜ਼ੂਰੀ ਨੂੰ ਮੰਨ ਜਾਂਦਾ ਹੈ। ਲੱਛਣ ਵਾਪਸ ਚੱਲ ਰਿਹਾ ਮੈਂ। ਸੱਚਾ ਪੁਰਖ ਅਲੱਖ ਸ਼ਬਦ ਸੁਹਾਵਣਾ। ਹੁਣ ਉਹ ਤੇ ਅਲੱਖ ਹੈ, ਪਰ ਉਹਨੂੰ ਦੇਖਿਆ ਕਿਵੇਂ ਜਾ ਸਕਦਾ? ਸ਼ਬਦ ਦੀ ਰਾਹੀਂ। ਸ਼ਬਦ ਦੀ ਰਾਹੀਂ। ਸੋਹਣਾ ਤੇ ਮਾੜਾ ਕਿਹਨੂੰ ਕਹਿੰਦੇ? ਕੋਝਾ, ਜਿਹਨੂੰ ਅਸੀਂ ਦੇਖ ਸਕੀਏ, ਜਾਂ ਜੇ ਅਸੀਂ ਅੱਖਾਂ ਅੰਨੇ ਹੋਈਏ ਤੇ ਮਹਿਸੂਸ ਕਰ ਸਕੀਏ, ਸ਼ਬਦ ਦੀ ਰਾਹੀਂ ਉਹਨੂੰ ਮਹਿਸੂਸ ਕਰ ਸਕਦੇ ਹਾਂ। ਤੇ ਅਦਰਵਾਈਜ਼ ਇਹ ਜਿਹੜੇ ਪ੍ਰਚਲਿਤ ਤਰੀਕੇ ਨੇ ਉਹਨਾਂ ਚੋਂ ਕੋਈ ਵੀ ਉਹਨੂੰ ਨਹੀਂ ਪਾ ਸਕਦਾ ਖੱਟ ਦਰਸ਼ਨ। ਤੇ ਪੜ੍ਹ ਕੇ ਵੀ ਨਹੀਂ ਮਿਲਣਾ ਉਹਨੇ, ਸਮਝ ਕੇ ਵੀ ਨਹੀਂ ਮਿਲਣਾ, ਮਨਨ ਕਰਕੇ ਵੀ ਨਹੀਂ ਮਿਲਣਾ। ਪਹਿਲੇ ਕਿਹਾ ਹੈ ਕਿ ਮਨਨ ਕਰਕੇ ਮਿਲ ਜੂਗਾ, ਮੰਨਿਆ, ਪਰ ਨਾਲ ਹੀ ਖਿਆਲ ਰਹੇ ਕਿ ਮਨਨ ਤੋਂ ਬਾਅਦ ਜੇ ਅਪਲਾਈ ਨਹੀਂ ਕੀਤਾ, ਆਪਣੇ ਆਪ ਜੀਵਨ ਨੂੰ ਆਪ ਉਹਦੇ 'ਚ ਢਾਲਿਆ ਨਹੀਂ, ਮਨ ਵਸਾਣਾ ਜਿਹਨੂੰ ਕਹਿੰਦੇ ਆ, ਤੇ ਤਾਂ ਵੀ ਨਹੀਂ ਮਿਲਣਾ। ਭਾਵੇਂ ਵੇਦ ਪੜ੍ਹ ਲਓ ਤੇ ਭਾਵੇਂ ਕਈਆਂ ਨੂੰ ਫੋਲੋ ਕਰ ਲਓ ਜਿਹੜੇ ਪ੍ਰਚਾਰਕ ਜਾਂ ਪਾਰਚਾਰਕ ਨੇ, ਉਹ ਸਾਰੇ ਐਦਾਂ ਦੀ ਗੱਲਬਾਤ ਉਸ ਰੱਬ ਜੀ ਲਈ ਜਿਹਦੀ ਜਦੋਂ ਅਸੀਂ ਗੁਰ ਪ੍ਰਸਾਦੀ ਬੁੱਝ ਸੱਚ ਸਮਾਈਏ, ਜਦੋਂ ਰੈਫਰੈਂਸ ਟੂ the context ਚੱਲਦੇ ਹਾਂ ਪੌੜੀ ਵਾਈਜ਼, ਤੇ ਪਿਛਲੀ ਪੌੜੀ 'ਚ ਅਸੀਂ ਪੜ੍ਹ ਕੇ ਆਏ ਸੀ, ਗੁਰੂ ਦੀ ਕਿਰਪਾ ਦੇ ਨਾਲ ਬੁੱਝ ਕੇ, ਬੁੱਝਣਾ ਜਿਹੜਾ ਏ, ਚੀਨਣਾ, ਬੁੱਝਣਾ, ਪਛਾਨਣਾ, ਇਹ ਸਾਰੇ ਨਾਲ ਜੁਲ ਮਿਲਦੇ ਜੁਲਦੇ ਅਲਫਾਜ਼, ਪਰ ਇਹਨਾਂ ਦੇ ਭਾਵ ਜਿਹੜੇ ਆ ਨਾ, ਉਹ ਗਾਂਹ ਪਿਛਾਂਹ ਲੈ ਜਾਂਦੇ ਤੁਹਾਨੂੰ। ਆਲਦੋ ਡੋਮੇਨ ਸੇਮ ਰਹਿੰਦਾ ਹੈ, ਵਨਨੈਸ ਨੂੰ ਹੀ ਸਮਝਦੇ ਹਾਂ ਅਸੀਂ। ਸੋ ਜਦੋਂ ਮੈਂ ਉਦਾਂ ਦੇਖਦਾ, ਮੈਂ ਕਹਿੰਦਾ ਯਾਰ ਕਮਾਲ ਏ, ਹੱਦ ਹੋ ਗਈ, ਮੈਨੂੰ ਕਿਉਂ ਨਹੀਂ ਪਤਾ ਲੱਗਾ, ਮੈਂ ਕੀ ਕਰਨਾ ਸੀ ਐਕਚੁਅਲ ਦੇ ਵਿੱਚ, ਮੈਨੂੰ ਚਾਹੀਦਾ ਕੀ ਸੀ। ਮੈਂ ਪਠਨ ਕੀਤਾ, ਮੈਂ ਮਨਨ ਕੀਤਾ, ਪਹਿਲੇ ਪਠਨ ਤੋਂ ਬਾਅਦ ਉਹਨੂੰ ਵਿਚਾਰਿਆ, ਸਮਝ ਲਿਆ, ਅੰਡਰਸਟੈਂਡ ਕੀਤਾ, ਫਿਰ ਮੈਂ ਉਹਨੂੰ ਮੰਨਿਆ। ਪਠਨਾ, ਪਠਨ ਕਰਨਾ ਜਾਂ ਪੜ੍ਹਨਾ ਜਾਂ ਗਾਉਣਾ ਇੱਕੋ ਹੀ ਗੱਲ ਹੈ, ਤਿੰਨੇ ਇੱਕੋ ਹੀ ਕਿਰਿਆ ਹੈ। ਫਿਰ ਮੈਂ ਉਹਨੂੰ ਮੰਨਿਆ ਤੇ ਮੰਨ ਕੇ ਉਹਦੇ ਹਿਸਾਬ 'ਚ ਤੁਰ ਪਿਆ। ਇਹ ਗੱਲ ਜਿਹੜੀ ਇਹ ਕਮਾਲ ਹੈ। ਮੈਂ ਜੇ ਕਦੀ ਸੋਚਾਂ ਕਿ ਮੈਂ ਤੇ ਕਦੀ ਇੱਦਾਂ ਫਰੇਜ਼ ਕੀਤਾ ਹੀ ਨਹੀਂ ਸੀਗਾ ਇਹਨੂੰ ਇਸ ਇਸ ਢੰਗ ਨਾਲ। ਇੱਥੇ ਆ ਕੇ ਇਸੇ ਕਰਕੇ ਪਾਤਸ਼ਾਹ ਨੇ ਇੱਕ ਥਾਂ ਤੇ ਕਿਹਾ ਸੀ, ਇਤ ਮਾਰਗ ਚੱਲੇ ਭਾਈੜੇ, ਗੁਰ ਕਹੈ ਸੋ ਕਾਰ ਕਮਾਏ, ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਵ ਜੀਉ। ਤੇ ਕਹਿੰਦੇ ਇਉਂ ਪਾਵੇਂ ਹਰ ਦਰ ਸਾਵੜਾ, ਨਾ ਲੱਗੇ ਤੱਤੀ ਵਾਵ ਜੀ। ਇਹ ਵੀ ਆ, ਜੋ ਗੁਰੂ ਕਹਿ ਰਿਹਾ ਈ ਉਹ ਕੰਮ ਕਰੀ, ਕਿਉਂਕਿ ਬਾਣੀ ਸਾਰੀ ਮਨ ਦੇ ਤਲ ਦੀ ਹੈ। ਹੁਣ ਇੱਥੇ ਕੋਈ ਬਾਹਰੀ ਗੱਲ ਨਹੀਂ ਕਰ ਰਹੇ ਗੁਰੂ ਸਾਹਿਬ, ਅੰਦਰ ਦੀ ਗੱਲ ਹੀ ਕਰੀ ਜਾ ਰਹੇ ਆ। ਤੇ ਮੈਨੂੰ ਇਹ ਦੇਖਣਾ ਪਏਗਾ ਕਿ ਮੈਂ ਕਿੱਥੇ ਖੜੋਤਾ, ਚੈੱਕ ਲਿਸਟ ਬਣਾਉਣੀ ਪਊਗੀ। ਉਹਦੇ ਹਿਸਾਬ ਨਾਲ ਕੀ ਮੈਂ ਮਿੰਟੋ ਮਿੰਟੀ, ਸਕਿੰਟੋ ਸਕਿੰਟੀ, every moment, every time, all the time ਮਨ 'ਚ ਵਸਾਏ। ਮਨ 'ਚ ਵਸਾਉਣਾ ਕੀ ਹੁੰਦਾ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ।
ਜਿੱਦਾਂ ਹੁਣ ਮੈਂ ਲਿਆ ਤੇ ਅੱਜ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਊਗਾ ਜੇ, ਤੇ ਮੈਂ ਮਨ 'ਚ ਵਸਾਇਆ ਹੋਇਆ ਕਿ ਯਾਰ ਇਹ ਤੇ ਕਲਾਸ ਲੰਬੀ ਹੋ ਜਾਣੀ ਹੈ, ਮੈਂ ਤੇ ਫੁਲਕੇ ਵੀ ਲਾਣੇ ਹੈ, ਜਾਂ ਉਹ ਫੁਲਕਾ ਲਾਣਾ ਇੱਕ ਫਰੇਜ਼ ਹੀ ਬਣ ਗਿਆ ਚੜ੍ਹਦੇ ਸਾਲ 'ਚ, ਜਾਂ ਮੈਂ ਜਾਣਾ ਵੀ ਹੈ। ਮਨ 'ਚ ਤੇ ਮੇਰੇ ਇਹ ਥੋ- ਸੋਚਾਂ ਵਸੀਆਂ ਹੋਈਆਂ, ਤੇ ਮੈਂ ਮਨ ਨੂੰ ਕਿਵੇਂ, ਮਨ 'ਚ ਕਿਵੇਂ ਵਸਾਵਾਂਗਾ ਫਿਰ? ਸੋਚਣ ਦੀ ਗੱਲ ਹੈ। ਫਿਰ ਇਸੇ ਕਰਕੇ ਮੈਨੂੰ ਇਸ ਗੱਲ ਦੀ ਸਮਝ ਆਉਣੀ ਚਾਹੀਦੀ ਹੈ ਕਿ ਜੇ ਮੈਂ ਇਸ ਰਾਹ ਤੇ ਤੁਰਨਾ ਹੀ, ਤੇ ਮੇਰੇ ਪਿਆਰਿਆ ਜੋ ਗੁਰੂ ਕਹਿ ਰਿਹਾ ਹੀ ਨਾ ਉਹੀ ਕੰਮ ਕਰੀ, ਬਾਕੀ ਤੇ ਲੀਕ ਮਾਰ ਦੇ। ਫਿਰ ਤਿਆਗੇ ਮਨ ਕੀ ਮਤ, ਆਪਣੀ ਸੋਚ ਨਹੀਂ, ਮੇਰਾ ਖਿਆਲ ਹੈ ਵੀ ਠੀਕ ਹੀ ਹੈ, ਖਿਆਲ ਕਰੀ, ਜੇ ਮੇਰਾ ਖਿਆਲ ਹੈ ਠੀਕ ਹੈ ਤੇ ਉਹ ਖਿਆਲ ਗੁਰੂ ਦੇ ਨਾਲ ਠੀਕ ਹੋਣਾ ਚਾਹੀਦਾ, ਨਹੀਂ ਤੇ ਨਹੀਂ। ਤੇ ਵਿਸਾਰੇ ਦੂਜਾ ਭਾਉ ਜੀ, ਉਹ ਕੋਈ ਮੇਰਾ ਬਾਪੂ ਇਹ ਕਹਿੰਦਾ, ਮੇਰੀ ਸੱਸ ਕਹਿੰਦੀ ਹੈ, ਪਿਓ ਕਹਿੰਦਾ, ਨਹੀਂ, ਕੁਛ ਵੀ ਨਹੀਂ। ਇਉਂ ਪਾਵਾਂ ਹਰ ਦਰਸਾਵੜਾ ਨਾ ਲੱਗੇ ਤੱਤੀ ਵਾਉ ਜੀ। ਐਦਾਂ ਮੈਨੂੰ ਕਰਕੇ ਚੱਲਣਾ ਪਏਗਾ। ਵਸਾਉਣਾ ਜਿਹੜਾ ਹੈ ਬੜਾ ਪਿਆਰਾ ਹੈ। ਅੰਦਰ ਵਸ, ਮਨ ਤਨ ਅੰਤਰ ਵਸ, ਦੁੱਖਾਂ ਨਾਸ ਹੋਏ। ਲੈ ਐਡੀ ਵੱਡੀ ਗੱਲ, ਜੇ ਮੇਰੇ ਅੰਦਰ ਤੂੰ ਵਸ ਜਾਏ ਮੇਰੇ ਰੱਬ ਜੀ, ਤੇ ਮੇਰੇ ਤੇ ਸਾਰੀ ਪ੍ਰੋਬਲਮ ਘਟ ਗਈ, ਨਾਸ ਹੋ ਗਈ, ਚੁਆਤੀ ਲੱਗ ਗਈ ਉਹਨਾਂ। ਇੱਕ ਥਾਂ ਤੇ ਉਹ ਪਾਤਸ਼ਾਹ ਜੋ ਕਹਿੰਦੇ ਨਾ, ਨੇੜਾ ਹੈ ਦੂਰ ਨਾ ਜਾਣਿਓ, ਵਸਾਇਆ, ਮਨ ਵਸਾਉਣਾ ਹੈ ਨਾ, ਉਹਨੂੰ ਥੋੜ੍ਹਾ ਜਿਹਾ ਥਰਸਟ ਕਰ ਰਹੇ ਹਾਂ। ਨਿਤ ਸਾਰੇ ਸੰਭਾਲੇ। ਤੇ ਇੱਕ ਅਹ, ਸੰਤਾਂ ਦੇ ਵਿੱਚ ਕੱਲ੍ਹ ਪਰਸੋਂ ਹੀ ਆਈ ਸੀ ਗੱਲ, ਸੋ ਪ੍ਰਭ ਨੇਰੇ ਹੂੰ ਤੇ ਨੇਰੇ, ਨੇੜਿਆਂ ਤੋਂ ਵੀ ਨੇੜੇ। ਅਲੱਗ-ਅਲੱਗ ਧਰਮਾਂ ਦੇ ਵਿੱਚ ਅਲੱਗ-ਅਲੱਗ ਡਾਇਲੌਗਸ ਕਰਕੇ ਰੱਬ ਤੇ ਮਨੁੱਖ ਨੂੰ ਦੀ ਨੇੜਤਾ ਨੂੰ ਦਰਸਾਇਆ ਹੈ। ਇਸਲਾਮ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੰਦਿਆ ਮੈਂ ਤੇਰੀ ਸ਼ਾਹ ਰਗ ਤੋਂ ਵੀ ਨੇੜੇ ਹਾਂ। ਸ਼ਾਹ ਰਗ ਹੁੰਦੀ ਹੈ ਇੱਥੇ ਜਿੱਥੇ ਉਹ ਜ਼ਿਬਾ ਕਰਦੇ ਆ ਬੱਕਰੇ ਨੂੰ, ਸਾਡੇ ਗਲੇ 'ਚ ਸਾਰਿਆਂ 'ਚ, ਜੇ ਉਹਨੂੰ ਕੱਟ ਦਿਓ ਤੇ ਬੰਦਾ ਛੇਤੀ ਮਰ ਜਾਂਦਾ। ਕਹਿੰਦਾ ਮੈਂ ਇਹਦੇ ਤੋਂ ਵੀ ਨੇੜੇ ਹਾਂ।